ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮੈਂ ਹਾਂ ਬਾਬਾ ਅਲੀ ਖਾਨ ਚਿਸ਼ਤੀ ਔਰ ਤੁਸੀਂ ਦੇਖ ਰਹੇ ਹੋ ਮੇਰਾ ਯੂਟਿਊਬ ਚੈਨਲ Ali jantar mantar tantar। ਮੈਂ ਤੁਹਾਡੇ ਵਾਸਤੇ ਬਹੁਤ ਸੋਹਣਾ ਮੰਤਰ ਲੈ ਕੇ ਆਇਆ, ਮੰਤਰ ਨੰਬਰ 237, ਪੇਜ ਨੰਬਰ 651, ਪੌਣ ਖੋਲਣ ਦਾ ਮੰਤਰ। ਮੰਤਰ ਵੱਲ ਜਾਣ ਤੋਂ ਪਹਿਲਾਂ ਪਿਆਰਾ ਜਿਹਾ ਇੱਕ ਲਾਈਕ ਦੇ ਦਿਓ ਤੇ ਜੇ ਚੰਗਾ ਲੱਗਾ ਸ਼ੇਅਰ ਜ਼ਰੂਰ ਕਰਿਓ। ਪਵਨ ਚੱਲੇ, ਪਾਣੀ ਚੱਲੇ, ਜ਼ਮੀਂ ਆਸਮਾਨ ਚੱਲੇ, ਸੂਰਜ ਦੀ ਲਹਿਰ ਚੱਲੇ, 3300 ਸੁਹਾਗ ਚੱਲੇ, ਨੌ ਨਾਥ 52 ਵੀਰ ਚੱਲੇ, 1,24,000 ਪੈਗੰਬਰ ਚੱਲੇ, ਚਾਰ ਕੂਟ ਕਾ ਪਹਿਲਵਾਨ ਚੱਲੇ, ਬੂਰਾ ਹਾਥੀ ਜਰਦ ਅੰਬਾਰੀ, ਜਲਦ ਬੌੜਿਓ ਬਾਹਾਂ ਤੇ ਸ਼ਾਹ ਅਲੀ ਦੀ ਪਹਿਲੀ ਸਵਾਰੀ। ਮੰਤਰ ਦੀ ਵਿਧੀ ਸੁਣ ਲਓ। ਵਿਧੀ 21 ਦਿਨ ਵਿੱਚ ਸਿੱਧ ਹੋਵੇ। ਜਪ 21 ਦਿਨ ਰੋਜ਼ 101 ਵਾਰ ਕਰਨਾ ਸਿੱਧ ਹੁੰਦਾ ਹੈ। ਧੂਫ ਜਗਾ ਕੇ ਤੇ ਲੋਟਾ ਪਾਣੀ ਦਾ ਰੱਖ ਕੇ ਛਿਪਦੇ ਵੱਲ ਪਾਸੇ ਮੂੰਹ ਕਰਕੇ ਬੈਠਣਾ ਤੁਸੀਂ, ਲਹਿੰਦੇ ਪਾਸੇ। ਜਿੱਧਰੋਂ ਚੜ੍ਹਦਾ ਵਾ ਉਧਰ ਪੂਰਬ ਹੁੰਦਾ ਤੇ ਪੱਛਮ ਹੁੰਦਾ ਲਹਿੰਦਾ ਪਾਸਾ, ਲਹਿੰਦੇ ਪਾਸੇ ਬੈਠਣਾ ਤੁਸੀਂ ਪੱਛਮ ਵੱਲ ਨੂੰ। ਲੋਬਾਨ ਚਲਾ ਕੇ, ਲੋਬਾਨ ਤੁਸੀਂ ਸਿੰਗਾਪੁਰੀ ਲੈਣੀ ਆ, ਕੌਡੀਆ ਲੋਬਾਨ ਆ, ਟਿੱਕੀ ਜਿਹੀ 10 ਰੁਪਏ ਵਾਲੀ ਨਾ ਲਿਓ, ਇਹ ਖਰਾਬ ਹੁੰਦੀ ਆ ਤੇ ਫਿਰ ਜਪ ਦੇ ਵਿੱਚ ਵਿਘਨ ਪੈਂਦਾ। ਵਧੀਆ ਲੋਬਾਨ ਜਿਹੜੀ 1000, 2000 ਰੁਪਏ ਕਿਲੋ ਆਉਂਦੀ ਆ, ਉਹ ਲਓ। ਅਤਰ ਲਗਾ ਕੇ ਜਪ ਕਰੋ। ਇੱਕੋ ਸਮੇਂ ਤੇ ਰਾਤ ਵੇਲੇ ਨਹਾ ਧੋ ਕੇ ਜਪ ਕਰਨਾ, ਅੱਗਾ ਪਿੱਛਾ ਨਹੀਂ ਕਰਿਆ ਕਰਨਾ ਟਾਈਮ ਤੋਂ। ਫਿਰ ਡੋਲੀ ਤੇ ਸੱਤ ਫੂਕਾਂ ਮਾਰੋ, ਡੋਲੀ ਵਿੱਚ ਡੋਲੀ ਖੇਡੇਗੀ। ਮੜ੍ਹੀ ਮਸਾਣੀ, ਜਾਦੂ, ਭੂਤ, ਪ੍ਰੇਤ, ਜਿੰਨ, ਪਿਸ਼ਾਚ, ਜੋ ਵੀ ਆਤਮਾ ਕਚੀਲ ਹੋਵੇ, ਉਸ ਦੇ ਸਿਰ ਤੇ ਆ ਕੇ ਖੇਡੇਗੀ ਤੇ ਆਪਣੇ ਆਪ ਦੱਸੇਗੀ ਕਿ ਮੇਰਾ ਆਉਣ ਦਾ ਕੀ ਕਾਰਨ ਆ ਤੇ ਜਾਵਾਂਗੀ ਕਿਵੇਂ। ਹਾਜ਼ਰ ਕਰਕੇ ਉਹ ਜੋ ਵੀ ਮੰਗੇ ਉਸ ਨੂੰ ਦਵਾ ਦਿਓ, ਜੋ ਮੰਗੇ ਦੇ ਦਿਓ, ਮਰੀਜ਼ ਠੀਕ ਹੋ ਜਾਵੇਗਾ। ਦੋਸਤੋ, ਇਹ ਸੀਗਾ ਪੌਣ ਖੋਲਣ ਦਾ ਮੰਤਰ। ਦੋਸਤੋ, ਇਹ ਗ੍ਰੰਥ 500 ਪੇਜ ਦਾ ਬਣ ਚੁੱਕਾ ਵਾ। ਜਿਹਨੇ ਲੈਣਾ ਹੋਵੇ WhatsApp ਤੇ ਜ਼ਰੂਰ ਮੇਰੇ ਨਾਲ ਰਾਬਤਾ ਕਰ ਲਓ। 170 ਮੰਤਰ ਹੈ, ਜਿਹਦੇ ਚ 500 ਪੇਜ ਆ। ਠੀਕ ਹੈ ਜੀ, ਇਹਦਾ ਹਦੀਆ ਤੁਸੀਂ WhatsApp ਤੇ ਪੁੱਛ ਸਕਦੇ ਹੋ ਤੇ ਫਿਰ ਤੁਸੀਂ ਸਾਨੂੰ ਆਨਲਾਈਨ ਵੀ ਪੇਮੈਂਟ ਕਰਕੇ ਤੇ ਇਹ ਗ੍ਰੰਥ ਮੰਗਵਾ ਸਕਦੇ ਹੋ ਜਾਂ ਇੱਥੇ ਆ ਕੇ ਦਰਬਾਰ ਤੇ ਲੈ ਜਾ ਸਕਦੇ ਹੋ। ਅਗਲਾ ਮੰਤਰ ਲੈ ਕੇ ਆ ਰਹੇ ਹਾਂ, ਦਰਿੱਦਰਤਾ ਨਾਸ਼ਕ ਸ਼ਿਵ ਜੀ ਦਾ ਮੰਤਰ। ਦੋਸਤੋ, ਕਰ ਦਿਓ ਫਿਰ ਲਾਈਕ, ਸ਼ੇਅਰ, ਸਬਸਕ੍ਰਾਈਬ, ਜਿਹਨੇ ਨਹੀਂ ਕੀਤਾ ਅਜੇ ਤੱਕ ਕਰ ਲਓ। ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ।